ਜੀਜਾ ਵੀ ਕਿੰਨਾ ਨਾਈਸ ਆ, ਹੈਨਾ? ਕਿੰਨਾ ਕਰਦਾ ਮੇਰਾ। ਪਰ ਇੱਕ ਗੱਲ ਨਹੀਂ ਮੇਰੇ ਸਮਝ ਆ ਰਹੀ। ਓਹੋ, ਮੈਂ ਵੀ ਕੀ ਕੁਛ ਸੋਚੀ ਜਾਂਦੀ ਆ। ਚੱਲ ਫਿਰ ਕੀ ਹੋ ਗਿਆ ਜੇ ਜੀਜੇ ਨੇ ਨਹਾਉਂਦਿਆਂ ਦੇਖ ਲਿਆ ਤਾਂ। ਨਾਲੇ ਵੈਸੇ ਵੀ ਸਾਲੀ ਤਾਂ ਅੱਧੀ ਘਰ ਵਾਲੀ ਹੁੰਦੀ ਆ। ਜੀਜਾ ਕਿਹੜਾ ਕਿਸੇ ਨੂੰ ਦੱਸਣ ਲੱਗਿਆ। ਮੈਂ ਤਾਂ ਭੈਣ ਕੋ ਵੀ ਗੱਲ ਨਹੀਂ ਕਰਦੀ, ਐਵੇਂ ਗਲਤ ਸੋਚੂਗੀ। ਕੋਈ ਨਾ। ਹਾਏ, ਪਰ ਨਾ ਮੇਰੇ ਘਰ ਦੇ ਵੀ ਮੇਰਾ ਜਮਾ ਨਹੀਂ ਸੋਚਦੇ। ਮੈਂ ਵੀ ਕਦੋਂ ਇੰਨਾ ਬਾਹਾਂ 'ਚ ਲਾਲ ਚੂੜਾ ਪਾਉਂਗੀ, ਕਦੋਂ ਆਪਦੇ ਘਰ ਵਾਲੀ ਬਣੂੰਗੀ। ਮੇਰੇ ਵੀ ਕਿੰਨਾ ਚਾਅ ਵਾ, ਪਤਾ ਨਹੀਂ ਕਦੋਂ ਪੂਰੇ ਹੋਣਗੇ। ਜੇ ਕਾਸ਼ ਜੀਜੇ ਵਰਗਾ ਮੈਨੂੰ ਮਿਲ ਜੇ ਨਾ ਕੋਈ ਮੇਰੀ ਕੇਅਰ ਕਰਨ ਵਾਲਾ, ਤਾਂ ਜ਼ਿੰਦਗੀ ਬਦਲ ਜਾਵੇ। ਦੀਦੀ ਦੀ ਤਾਂ ਕਿਸਮਤ ਹੀ ਬਹੁਤ ਚੰਗੀ ਆ। ਕਾਸ਼ ਮੇਰੀ ਕਿਸਮਤ ਵੀ ਇਦਾਂ ਦੀ ਹੁੰਦੀ, ਕੋਈ ਜੀਜੇ ਵਰਗਾ ਮੈਨੂੰ ਪਿਆਰ ਕਰਨ ਵਾਲਾ ਹੁੰਦਾ। ਚੱਲ ਮੈਂ ਵੀ ਪਤਾ ਨਹੀਂ ਕੀ ਕੀ ਸੋਚੀ ਜਾਂਦੀ, ਹੋਣਾ ਤਾਂ ਉਹੀ ਆ ਜੋ ਕਿਸਮਤ 'ਚ। ਓ ਹੈਲੋ, ਇੱਧਰ ਕੋਈ ਫਿਲਮ ਚੱਲ ਰਹੀ ਆ?
ਫਿਲਮ ਤਾਂ ਚੱਲ ਰਹੀ ਹੈ।
ਤੂੰ ਨਾ ਟਲਦਾ ਕਿਉਂ ਨਹੀਂ ਹੈਗਾ? ਤੇਰਾ ਪਹਿਲਾਂ ਵੀ ਇਹੀ ਹਾਲ ਸੀ, ਹੁਣ ਵੀ ਇਹੀ ਹਾਲ ਆ। ਤੂੰ ਤਾਂ ਮੇਰੇ ਵੱਲ ਬਿਟਰ ਬਿਟਰ ਝਾਕੀ ਜਾਂਦਾ ਗਾ।
ਝਾਕੀ ਨਾ, ਝਾਕਣਾ ਤਾਂ ਹੈਗੀ ਐ। ਤੂੰ ਦੇਖਣ ਵਾਲੀ ਚੀਜ਼ ਅਸੀਂ ਤਾਂ ਦੇਖਾਂਗੇ ਹੀ।
ਝਾਕਣ ਦਾ ਪਤਾ ਤਾਂ ਲੱਗ ਜੂਗਾ। ਜੇ ਮੈਂ ਕਿਤੇ ਗੱਲ ਦੱਸਦੀ ਨਾ ਤੇ ਸਾਰਾ ਪਿੰਡ ਤੈਨੂੰ ਐਂ ਕੁੱਟੂਗਾ ਜਿਵੇਂ ਵਿਆਹ 'ਚ ਨਾਨਕੇ ਛੱਜ ਕੁੱਟਦੇ ਆ।
ਓਏ ਆਸ਼ਕਾਂ ਦੇ ਥੋੜੀ ਸੁੱਖ ਦੇਖਣਾ ਤਾਂ ਹੈਗੀ ਐ ਤੈਨੂੰ ਯਾਰ, ਤੇਰਾ ਲਾ ਤਾਂ ਨਹੀਂ ਲਿਆ ਮੈਂ ਕੁਛ।
ਤੂੰ ਲਾ ਵੀ ਨਹੀਂ ਸਕਦਾ ਹੈਗਾ। ਪਹਿਲਾਂ ਵੀ ਤੇਰੇ ਹੱਥ ਕੁਛ ਨਹੀਂ ਆਇਆ, ਹੁਣ ਵੀ ਨਹੀਂ ਆਉਣਾ।
ਸੁੱਖ, ਬੰਦੇ ਨੂੰ ਜਵਾਬ ਦੇਣਾ ਨਾ ਮਰਨ ਦੇ ਬਰਾਬਰ ਹੁੰਦਾ ਹੈ। ਜਵਾਬ ਨਹੀਂ ਦੇਈਦਾ ਹੁੰਦਾ।
ਮੈਂ ਨਾ ਤੇਰੇ ਬਾਰੇ ਕਦੇ ਸੋਚਿਆ ਨਹੀਂ।
ਸੋਚ ਕੇ ਤਾਂ ਦੇਖ ਇੱਕ ਵਾਰੀ।
ਇੰਨਾ ਮੇਰੇ ਕੋਲ ਟਾਈਮ ਨਹੀਂ ਹੈਗਾ। ਵੈਸੇ ਨਾ ਤੇਰੀ ਬੇਬੇ ਨਾਲ ਮੇਰੀ ਗੱਲ ਹੋ ਗਈ ਸੀ, ਫਿਰ ਵੀ ਜੇ ਤੇਰਾ ਨਹੀਂ ਸਰਦਾ, ਇੰਨੀ ਕਾਹਲੀ ਆ ਤਾਂ ਵਿੱਚ ਕੋਈ ਵਿਚੋਲਾ ਪਾ ਲਾ। ਐਵੇਂ ਡਾਇਰੈਕਟ ਕਿਸੇ ਦੀ ਬਾਂਹ ਨਹੀਂ ਫੜੀਦੀ ਹੁੰਦੀ।
ਵਿਚੋਲਾ ਤਾਂ ਫਿਰ ਤੇਰੀ ਭੈਣ ਨੂੰ ਹੀ ਬਣਾਉਣਾ ਪਊਗਾ।
ਚੱਲ ਗੱਲ ਕਰਕੇ ਦੇਖ ਲਈ ਕੀ ਕਹਿੰਦੀ ਮੇਰੀ ਭੈਣ।
ਤੇ ਘਰੇ ਕੋਈ ਦਿਖ ਨਹੀਂ ਰਿਹਾ।
ਸਾਰੇ ਬਾਹਰ ਗਏ ਆ। ਨਾਲੇ ਮੈਨੂੰ ਇਹ ਨਹੀਂ ਸਮਝ ਆਈ ਕਿ ਤੂੰ ਮੇਰੇ ਪਿੱਛੇ ਪਿੱਛੇ ਇੱਥੇ ਕੀ ਕਰਨ ਆ ਗਿਆ?
ਨਾਲੇ ਮਗਰ ਤਾਂ ਤੇਰੇ ਮੈਂ ਆਉਣੀ ਸੀ।
ਕਿਉਂ?
ਦਰਸ਼ਨ ਜੋ ਤੇਰੇ ਕਰਨੇ ਸੀ।
ਕਾਲਜ ਵਿੱਚ ਅੱਗੇ ਕੀ ਕਰਦਾ ਰਿਹਾ? ਉੱਥੇ ਤਾਂ ਤੈਨੂੰ ਨਿੱਤ ਦਰਸ਼ਨ ਹੁੰਦੇ ਸੀ ਮੇਰੇ।
ਉਹ ਜਿੱਦੇ ਦੀ ਨਾ ਤੂੰ ਭੈਣ ਪਿੰਡ ਜਾ ਕੇ ਆਈ ਹੈ, ਉਹਦੇ ਤੇ ਤਾਂ ਨਾ ਮੇਰੀ ਨੀਂਦ ਹੀ ਹਰਾਮ ਹੋ ਗਈ।
ਹਾਂ, ਦਿਨੇ ਘੱਟ ਸੋਇਆ ਕਰ, ਫਿਰ ਆਪੇ ਨੀਂਦ ਆ ਜਾਇਆ ਕਰੂ।
ਉਹ ਕਿੱਥੇ ਆਉਂਦੀ ਐ, ਸੁਪਨਿਆਂ 'ਚ ਤਾਂ ਤੂੰ ਆਈ ਜਾਂਦੀ ਐ, ਨੀਂਦ ਕਿੱਥੇ ਆਊਗੀ?
ਗੱਲਾਂ ਬਾਹਲੀਆਂ ਨਹੀਂ ਬਣਾਉਣ ਲੱਗ ਗਿਆ ਤੂੰ?
ਉਹ ਗੱਲਾਂ ਤਾਂ ਬਣਾਉਣੀਆਂ ਹੁੰਦੀਆਂ ਨੇ ਆਸ਼ਕਾਂ ਨੇ।
ਅੱਛਾ ਚੱਲ ਇਹ ਦੱਸ ਤੂੰ ਮੈਨੂੰ ਕਿਹੜੇ ਕੰਮ ਆਇਆ? ਛੱਡ, ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ।
ਕੰਮ ਤਾਂ ਮੈਂ ਤੇਰੇ ਦਰਸ਼ਨ ਹੀ ਕਰਨ ਆਇਆ ਸੀ, ਕੰਮ ਕੁੰਮ ਤਾਂ ਕੋਈ ਨਹੀਂ ਸੀ।
ਤੈਨੂੰ ਤਾਂ ਬਹਾਨਾ ਚਾਹੀਦਾ ਹਨਾ।
ਘਰ ਆਇਆਂ ਨੂੰ ਨਾ ਨਾਲੇ ਚਾਹ ਪਾਣੀ ਪੁੱਛ ਲਈਦਾ, ਦਰੋਂ ਨਹੀਂ ਮੋੜੀਦਾ ਹੁੰਦਾ।
ਚੱਲ ਠੀਕ ਆ, ਜੇ ਹੁਣ ਤੂੰ ਆਈ ਗਿਆ, ਆ ਜਾ ਬਹਿ ਜਾ ਸੋਫੇ ਤੇ, ਮੈਂ ਬਣ ਲਿਆਉਣੀ ਚਾਹ। ਪਿੱਛੇ ਪਿੱਛੇ ਮੇਰੇ ਤੱਕ ਇੱਥੇ ਆ ਗਿਆ ਗਾ। ਮੈਨੂੰ ਵੀ ਸਮਝ ਨਹੀਂ ਆਉਂਦੀ ਵੀ ਕਿਹਦਾ ਕਿਹਦਾ ਮਾਨ ਰੱਖਾਂ। ਇੱਕੋ ਮੇਰੇ ਵਾਲਾ, ਉਹ ਤਾਂ ਜੇ ਵੇਟਿੰਗ 'ਚ ਪਿਆ ਗਾ, ਉਹ ਵੀ ਕਹਿੰਦਾ ਹੋਣਾ ਵੀ ਫੋਨ ਨਹੀਂ ਕੀਤਾ ਹੈਗਾ। ਚੱਲ ਕੋਈ ਨਾ, ਜੇ ਆ ਗਿਆ ਚਾਹ ਤਾਂ ਪਿਉਣੀ ਪਊਗੀ, ਨਹੀਂ ਤਾਂ ਇਹਨੇ ਮੈਨੂੰ ਤਾਨੇ ਦੇਈ ਜਾਣੇ, ਘਰੇ ਆਇਆ ਤੂੰ ਤਾਂ ਪਾਣੀ ਵੀ ਨਹੀਂ ਪੁੱਛਿਆ ਹੈਗਾ।
ਸੱਚ ਕਿਹਾ ਸਿਆਣਿਆਂ ਨੇ, ਜਦੋਂ ਕੁੜੀ ਹੱਸਣ ਲੱਗਦੀ ਨਾ ਤਾਂ ਸਮਝ ਲਓ ਫਸ ਗਈ। ਨਾਲੇ ਘਰੇ ਇਕੱਲੀ ਤਾਂ ਹੈਗੀ ਹੈ, ਲੱਗਦਾ ਜੱਪਾ ਗੱਡੀ ਦਾ। ਨਾ ਨਾ ਨਾ, ਕਬੂਤਰੀ ਮਸਾਂ ਹੱਥ ਆਈ ਏ, ਮੁੜ ਕੇ ਹੱਥ ਵੀ ਨਹੀਂ ਆਉਣੀ। ਜੇ ਰੌਲਾ ਪਾਤਾ ਤਾਂ ਪੰਗਾ ਛਿੜੂ। ਕੋਈ ਨਾ ਇੰਤਜ਼ਾਰ ਕਰਦੀ ਆ। ਕਹਿੰਦੇ ਨੇ ਸਿਆਣੇ ਨਾ, ਸਬਰ ਦਾ ਫਲ ਮਿੱਠਾ ਹੁੰਦਾ।
ਐਕਸ਼ਨ।
ਸੁੱਖ।
ਗਗਨ,
ਹਾਏ ਸੁੱਖ, ਹਾਏ ਸੁੱਖ, ਸੁੱਖ, ਹਾਏ ਸੁੱਖ। ਫੂਕਤਾ ਓਏ। ਓਹ।
ਕੀ ਹੋਇਆ? ਮੈਂ ਤਾਂ ਤੈਨੂੰ ਹੋਸ਼ 'ਚ ਲਿਆਂਦਾ।
ਅੱਖ ਲੱਗ ਗਈ ਸੀ ਯਾਰ ਸੁੱਖ ਮੇਰੀ।
ਫਿਰ ਮੈਂ ਵੀ ਤੈਨੂੰ ਚਾਹ ਦੇਣ ਆਈ ਸੀਗੀ।
ਚਾਹ ਤਾਂ ਮੇਰਾ ਹੱਥ ਹੀ ਫੂਕਤਾ ਸੀ।
ਫਿਰ ਤੈਨੂੰ ਉਠਾਉਣਾ ਤਾਂ ਹੈ ਸੀ। ਅੱਜ ਕੱਲ੍ਹ ਤੂੰ ਅੱਖਾਂ ਜ਼ਿਆਦੀਆਂ ਲਾਉਣ ਲੱਗ ਗਿਆ ਕੁਛ।
ਉਹ ਕੁਛ ਨਹੀਂ ਸੁੱਖ, ਉਹ ਤਾਂ ਮੈਂ ਥੋੜਾ ਜਿਹਾ ਲੰਬਾ ਸੋਚ ਗਿਆ ਸੀ।
ਅੱਛਾ, ਮੈਨੂੰ ਵੀ ਇਹ ਸੀ ਕਿ ਕਿਤੇ ਅੱਗੇ ਨਾ ਨਿਕਲ ਜੇ, ਤਾਂ ਹੀ ਤੈਨੂੰ ਰਾਹ 'ਚ ਮੋੜ ਲਿਆਂਦਾ ਮੈਂ।
ਉਹ ਤੇਰੇ ਸੁਪਨੇ ਨੇ ਤਾਂ ਮਾਰ ਰੱਖਿਆ ਸੁੱਖ, ਜੇ ਕਿਤੇ ਤੂੰ ਸੱਚੀਓ ਹਾਂ ਕਰ ਦੇਣਾ ਜ਼ਿੰਦਗੀ ਸਫਲ ਹੋ ਜੇ।
ਐਵੇਂ ਕਿਵੇਂ ਹਾਂ ਕਰਦਾ?
ਇੱਕ ਪਾਸੇ ਤਾਂ ਤੂੰ ਕਹੀ ਜਾਂਦੀ ਹੈ ਭੈਣ ਨਾਲ ਗੱਲ ਕਰ ਲੈ ਰਿਸ਼ਤੇ ਬਾਰੇ, ਵਿਚੋਲਾ ਬਾਰੇ, ਇੱਕ ਪਾਸੇ ਹਾਂ ਵੀ ਨਹੀਂ ਕਰਦੀ ਤੂੰ।
ਐਡੀ ਸੌਖੀ ਨਹੀਂ ਹਾਂ ਕਰਦੀ, ਜੱਟੀ ਵੀ ਰੌਲੇ ਦੀ ਜ਼ਮੀਨ ਵਰਗੀ ਆ, ਐਵੇਂ ਕਿਸੇ ਦਾ ਨਾਮ ਨਹੀਂ ਲੱਗਦੀ।
ਉਹ ਕੋਈ ਨਾ, ਰੌਲੇ ਦੀ ਜ਼ਮੀਨ ਨੂੰ ਤਾਂ ਜਿੱਤ ਲਾਂਗੇ ਅਸੀਂ।
ਚੱਲ ਕੋਈ ਨਾ, ਜਦੋਂ ਜਿੱਤੇਗਾ ਉਦੋਂ ਦੇਖੀ ਜਾਊਗੀ। ਫਿਲਹਾਲ ਤੂੰ ਚਾਹ ਪੀ, ਨਹੀਂ ਤਾਂ ਠੰਡੀ ਹੋ ਜਾਊਗੀ, ਫੇਰ ਕਹੇਗਾ ਚਾਹ ਦਾ ਸਵਾਦ ਨਹੀਂ ਆਇਆ।
ਚਾਹ ਦਾ ਤਾਂ ਤੈਂ ਚਾਹ ਚਾਹ ਕੀ, ਇਹ ਤਾਂ ਉਂਗਲੀ ਡੁਬੋ ਕੇ ਹੋਰੇ ਸਵਾਦ ਖਰਾਬ ਕਰਤਾ।
ਅੱਛਾ, ਤੂੰ ਨਾ ਹੁਣ ਐਵੇਂ ਕਰ, ਚਾਹ ਪੀ ਕੇ ਤਿੱਤਰ ਹੋ ਜਾ, ਕਿਤੇ ਉਹੀ ਨਾ ਮੈਨੂੰ ਛਿੱਤਰ ਪਵਾ ਦੀ ਘਰੋਂ।
ਚੱਲ ਕੋਈ ਗੱਲ ਨਹੀਂ, ਮਰਜ਼ੀ ਹੈ ਤੇਰੀ।
ਨਾਲੇ ਜੇ ਕੋਈ ਕੰਮ ਹੁੰਦਾ ਨਾ, ਫੋਨ ਫਾਨ ਕਰ ਦਿਆ ਕਰ, ਇਹ ਨਾ ਹੋਵੇ ਤੂੰ ਮੂੰਹ ਚੱਕਿਆ ਤੇ ਭੱਜਿਆ ਆ।
ਦਾ ਚੰਨ ਦੇ ਦਰਸ਼ਨ ਕਰਨ ਤਾਂ ਆਉਣਾ ਹੀ ਪੈਂਦਾ ਹੈ।
ਤੂੰ ਰਹਿਣ ਦੇ, ਬਸ ਕਰ। ਜੇ ਕਿਸੇ ਨੇ ਆਂਢ ਗੁਆਂਢ ਚ ਦੇਖ ਲਿਆ ਨਾ ਵੀ ਮੁੰਡਾ ਇਹਨਾਂ ਦੇ ਘਰੇ ਗੇੜੇ ਮਾਰਦਾ, ਬਦਨਾਮੀ ਹੋ ਜੂ ਮੇਰੀ ਤਾਂ।
ਉਹ ਇੰਨੀ ਤਾਂ ਆਸ਼ਕਾਂ ਦੀ ਬਦਨਾਮੀ ਸੁੱਖ ਹੋਈ ਹੁੰਦੀ ਹੈ।
ਤੂੰ ਕਰਦਾ ਪਿਆਰ, ਮੈਂ ਤਾਂ ਨਹੀਂ ਨਾ ਕਰਦੀ ਹੈਗੀ।
ਹਾਏ ਓ ਰੱਬਾ, ਜੇ ਕਿਤੇ ਤੂੰ ਹਾਂ ਕਰ ਦੇ ਨਾ, ਜ਼ਿੰਦਗੀ ਸਾਲੀ ਸਫਲ ਹੋ ਜੇ।
ਤੂੰ ਨਾ ਹੁਣ ਚਾਹ ਪੀ ਕੇ ਜਾ, ਬਾਹਲੀਆਂ ਗੱਲਾਂ ਜਿਹੀਆਂ ਨਾ ਕਰ।
ਚੱਲ ਠੀਕ ਹੈ, ਚਾਹ ਤਾਂ ਪੀ ਲੈਂਦਾ ਮੈਂ ਤੇ ਚੱਲਦਾ।
ਠੀਕ ਆ। ਚੇਤਾ ਬਾਹਲਾ ਆਈ ਜਾਂਦਾ ਜੀਜੇ ਦਾ, ਦੀਦੀ ਦਾ। ਇਹ ਤਾਂ ਹੌਲੀ ਹੌਲੀ ਦਿਲ ਲੱਗੂਗਾ।
Hardeep Barna.
Hardeep ਦਾ। ਹੈਲੋ।
ਕੀ ਹਾਲ ਚਾਲ ਆ ਤੇਰਾ?
ਬਸ ਠੀਕ ਆ, ਤੂੰ ਦੱਸ।
ਤੂੰ ਤਾਂ ਜਾ ਕੇ ਭੁੱਲ ਹੀ ਗਈ, ਨਾ ਕਿ ਫੋਨ ਨਾ ਮੈਸੇਜ।
ਤੈਨੂੰ ਕਿਵੇਂ ਭੁੱਲ ਸਕਦੀ ਆ?
ਫੋਨ ਤਾਂ ਤੂੰ ਕਰਿਆ ਹੀ ਨਹੀਂ ਹੈਗਾ ਮੁੜ ਕੇ, ਭੁੱਲ ਕਿਉਂ ਨਹੀਂ ਸਕਦੀ?
ਫੋਨ ਤਾਂ ਮੈਂ ਤਾਂ ਨਹੀਂ ਕਰਿਆ, ਮੈਂ ਕਿਹਾ ਐਵੇਂ ਦੀਦੀ ਕੀ ਸੋਚੂਗੀ, 24 ਘੰਟੇ ਤਾਂ ਦੀਦੀ ਮੇਰੇ ਕੋਲੇ ਹੁੰਦੀ ਸੀਗੀ।
ਤੈਨੂੰ ਇਹ ਪਤਾ ਮੈਂ ਤੇਰੀਆਂ ਫੋਟੋਆਂ ਦੇਖ ਦੇਖ ਕੇ ਟਾਈਮ ਪਾਸ ਕਰਿਆ। ਤੈਨੂੰ ਪਤਾ ਤਾਂ ਹੈਗਾ ਤੈਨੂੰ ਕਿੰਨਾ ਪਿਆਰ ਕਰਦਾ ਮੈਂ।
ਅੱਛਾ।
ਹੋਰ ਹੁਣ?
ਠੀਕ ਆ, ਚੱਲ ਕੋਈ ਨਾ, ਗਲਤੀ ਹੋ ਗਈ ਮੇਰੇ ਤੋਂ।
ਗਲਤੀ ਦਾ ਕੀ ਮਤਲਬ ਆ? ਇਹ ਤਾਂ ਦੇਖ ਲੈ ਯਾਰ, ਇੱਧਰ ਤਾਂ ਜਾਨ ਨਿਕਲੀ ਜਾਂਦੀ ਸੀਗੀ।
ਕੋਈ ਨਾ, ਇੰਨੀ ਵੀ ਜਾਨ ਉੱਤੇ ਨਹੀਂ ਰੱਖੀ ਹੈਗੀ।
ਤੈਨੂੰ ਇਹ ਪਤਾ 2 ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ।
ਕੁਛ ਹੋਰ ਖਾ ਲਿਆ ਹੋਣਾ।
ਆਹੋ, ਤੈਨੂੰ ਤਾਂ ਹੁਣ ਹਾਸੀ ਆਉਂਦੀ ਆ, ਇੱਧਰ ਤਾਂ ਜਾਨ ਤੇ ਬਣੀ ਪਈ ਆ।
ਚੱਲ ਕੋਈ ਨਾ, ਗੁੱਸਾ ਕਿਉਂ ਕਰਦਾ ਗਾ, ਠੰਡਾ ਹੋ।
ਕਿੱਥੇ ਠੰਡਾ ਹਵਾ, ਮੈਨੂੰ ਤਾਂ ਇਹ ਲੱਗੀ ਜਾਂਦਾ ਤੂੰ, ਮੈਨੂੰ ਤਾਂ ਇਹ ਡਰ ਆ ਕਿਤੇ ਪੱਤਾ ਪੁੱਤੀ ਨਾ ਕੱਟਦੀ ਮੇਰਾ। ਤੂੰ ਜਾ ਕੇ ਭੁੱਲ ਗਈ, ਨਾ ਫੋਨ ਕਰਿਆ ਤੈਂ ਮੈਨੂੰ ਜਾ ਕੇ।
ਕੋਈ ਨਾ, ਫਿਰ ਕੀ ਹੋ ਗਿਆ ਫੋਨ ਨਹੀਂ ਕਰਿਆ ਤਾਂ।
ਦੇਖ ਲਾ, ਕਿਤੇ ਕੋਈ ਹੋਰ ਤਾਂ ਨਹੀਂ ਕੇਅਰ ਕਰਨ ਲੱਗ ਗਿਆ ਮੈਥੋਂ ਜ਼ਿਆਦੇ।
ਐਵੇਂ ਨਾ ਭਕਾਈ ਨਾ ਮਾਰਿਆ ਕਰ। ਹਾਂ, ਐਦਾਂ ਦਾ ਕੁਛ ਨਹੀਂ ਹੈ, ਤੇਰੇ ਦਿਮਾਗ ਦਾ ਵਹਿਮ ਆ।
ਲੱਗਦਾ ਮੈਨੂੰ। ਵਹਿਮ ਤਾਂ ਕਿਉਂ ਆ ਯਾਰ, ਜਿਹੜੇ ਹਿਸਾਬ ਨਾਲ ਤੂੰ ਬੋਲਦੀ, ਜਿਹੜੇ ਹਿਸਾਬ ਨਾਲ ਤੂੰ ਫੋਨ ਵੀ ਨਹੀਂ ਕਰਿਆ ਜਾ ਕੇ ਐ ਥੋੜ੍ਹੀ।
ਹੁਣ ਦੇਖ, ਸੋਹਣੇ ਕੁੜੀਆਂ ਦੇ ਪਿੱਛੇ ਮੁੰਡੇ ਤਾਂ ਆਉਂਦੇ ਹੀ ਹੁੰਦੇ ਆ।
ਅੱਛਾ, ਹੁਣ ਕੌਣ ਆਉਣ ਲੱਗ ਗਿਆ ਤੇਰੇ ਪਿੱਛੇ, ਦੱਸ ਮੈਨੂੰ।
ਨਹੀਂ ਨਹੀਂ, ਐਦਾਂ ਦਾ ਮਤਲਬ ਨਹੀਂ ਸੀਗਾ।
ਹਾਂ, ਤੈਨੂੰ ਪਤਾ ਫਿਰ ਮੇਰੇ ਸੁਭਾਅ ਦਾ, ਨਾਲੇ ਮੈਂ ਤਾਂ ਗਾਹ ਪਾ ਦੂੰ ਭੈਣ ਚੋ ਘਰੇ ਆ ਕੇ, ਜੇ ਮੈਨੂੰ ਕੱਲ ਨੂੰ ਗੱਲ ਇਹੋ ਜਿਹੀ ਪਤਾ ਲੱਗ ਗਈ।
ਵੈਸੇ ਕੀ ਗੱਲ ਪਤਾ ਲੱਗ ਗਈ? ਚਾਰ ਦਿਨ ਤੇਰੇ ਨਾਲ ਹੱਸ ਖੇਡ ਲਿਆ, ਉਹ ਥੋੜਾ ਗਾ।
ਹਾਂ, ਇਹ ਕੋਈ 4 ਦਿਨਾਂ ਦੀ ਖੇਡ ਸੀ ਆਪਣੀ? ਤੂੰ ਤਾਂ ਮੇਰੇ ਨਾਲ ਵਿਆਹ ਕਰਾਉਣਾਗਾ, ਕਿਤੇ ਉਹ ਕੰਮ ਨਾ ਹੋ ਜੇ ਕਿਤੇ ਵਿੱਚ ਵਿਚਾਲੇ ਛੱਡ ਜੇ, ਧੋਖਾ ਦੇ ਜੇ ਮੈਨੂੰ।
ਹੁਣ ਵਿਆਹ ਤਾਂ ਮੈਂ ਐਕਸ਼ਨ ਏਡੀ ਕਿੱਦਾਂ ਲੈ ਸਕਦੀ ਹਾਂ ਛੇਤੀ। ਮੇਰੀ ਗੱਲ ਸੁਣ, ਮੇਰਾ ਜੀਜਾ ਨਾ ਮੇਰਾ ਰਿਸ਼ਤਾ ਕਿਤੇ ਹੋਰ ਦੇਖਦਾ ਫਿਰਦਾ।
ਹਾਂ, ਇਹ ਭੈਣ ਚੋਦ ਕੀ ਗੱਲ ਹੋਈ? ਪਿਆਰ ਦੀਆਂ ਤੂੰ ਪੀਂਘਾਂ ਮੇਰੇ ਨਾਲ ਪਾਉਣੀਆਂ, ਵਿਆਹ ਤੂੰ ਕਿਤੇ ਹੋਰ ਕਰਾਏਂਗੀ, ਇਹ ਚੰਗੀਆਂ ਗੱਲਾਂ ਨੇ ਤੇਰੇ ਵਾਸਤੇ?
ਲੈ, ਜੀਜੇ ਦਾ ਕਿਹਾ ਕਿੱਦਾਂ ਮੋੜ ਸਕਦੀ ਹਾਂ ਮੈਂ? ਉਹ ਤਾਂ ਮੇਰੀ ਕੇਅਰ ਹੀ ਬਾਹਲੀ ਕਰਦਾ।
ਜੀ ਕੇਅਰ ਕੂਰ ਦਾ ਤੁਹਾਨੂੰ ਦੱਸਤੀ ਗੱਲ ਮੈਂ, ਇਹੋ ਜਿਹੀ ਗੱਲ ਹੋ ਗਈ ਨਾ ਮੈਂ ਤਾਂ ਘਰੇ ਆ ਕੇ ਗਾਹ ਪਾਉਂਗਾ, ਮੈਂ ਤਾਂ ਰੌਲਾ ਪਾਊਂ ਘਰੇ ਆ ਕੇ ਕਿ ਪਿਆਰ ਦੀਆਂ ਪੀਂਘਾਂ ਤਾਂ ਇਹ ਮੇਰੇ ਨਾਲ ਪਾਉਂਦੀ ਆ, ਵਿਆਹ ਕਿਤੇ ਹੋਰ ਕਰਾਉਣ ਨੂੰ ਫਿਰਦੀ ਆ ਇਹ।
ਅੱਛਾ, ਹੁਣ ਤੂੰ ਮੇਰੀ ਇਨਸਲਟ ਕਰਾਏਂਗਾ?
ਅੱਛਾ, ਫਿਰ ਜਿਹੜਾ ਤੂੰ ਮੈਨੂੰ ਵਿੱਚ ਵਿਚਾਲੇ ਛੱਡ ਕੇ ਜਾਏਂਗੀ, ਮੇਰੀ ਕੋਈ ਇਨਸਲਟ ਨਹੀਂ ਹੈਗੀ ਇਹਦੇ ਚ? ਮੈਂ ਤਾਂ ਭੈਣ ਚੋਦ ਅੱਗ ਲਾ ਕੇ ਫੂਕ ਦੂੰ ਇੱਥੇ।
ਤੂੰ ਜ਼ਿਆਦਾ ਹੀ ਗੁੱਸਾ ਕਰੀ ਜਾਂਦਾ ਗਾ। ਚੱਲ ਛੱਡ, ਤੂੰ ਕਿਹੜੀ ਗੱਲ ਲੈ ਕੇ ਬਹਿ ਗਿਆ? ਅਜੇ ਕਿਹੜਾ ਮੈਂ ਵਿਆਹ ਕਰਾਉਣ ਲੱਗੀ ਆ।
ਤੂੰ ਮੇਰੀ ਗੱਲ ਸੁਣ, ਦਿਮਾਗ ਨਾ ਖਰਾਬ ਕਰ, ਤੂੰ ਮੈਨੂੰ ਇਹ ਦੱਸ ਵੀ ਪਿੰਡ ਕਦੋਂ ਆਏਂਗੀ ਹੁਣ ਤੂੰ ਵਾਪਸ?
ਮੈਂ ਤਾਂ ਪਿੰਡ ਆ ਗਈ।
ਅੱਛਾ, ਆ ਵੀ ਗਈ, ਤੇ ਤੂੰ ਮੈਨੂੰ ਇਹ ਵੀ ਸਮਝਿਆ ਨਹੀਂ ਹੈਗਾ ਜ਼ਰੂਰੀ ਵੀ ਤੂੰ ਮੈਨੂੰ ਦੱਸਣਾ ਹੈਗਾ?
ਲੈ, ਇਹ 'ਚ ਦੱਸਣ ਵਾਲੀ ਕਿਹੜੀ ਗੱਲ ਆ? ਉਦਾਂ ਤਾਂ ਤੂੰ ਕਿੰਨਾ ਗਾ ਮੈਂ ਤੇਰੀ ਪੈਰ ਪੈਰ ਦੀ ਖਬਰ ਰੱਖਦਾ ਗਾ, ਹੁਣ ਤੈਨੂੰ ਪਤਾ ਨਹੀਂ ਲੱਗਿਆ ਕਿ ਮੈਂ ਆ ਗਈ ਆ ਕਿ ਨਹੀਂ ਆ ਗਈ?
ਮੈਨੂੰ ਤਾਂ ਹੀ ਸੀਗਾ, ਮੈਂ ਕਿਹਾ ਕਿ ਤੂੰ ਹਜੇ ਪਿੰਡ ਹੀ ਗਈ ਹੋਈ ਆ ਉਹਦੀ ਭੈਣ ਕੋਲ।
ਆ ਗਈ ਸੀਗੀ, ਮੈਂ ਪਰਸੋਂ ਦੀ ਆਈ ਹੋਈ ਆ।
ਫਿਰ ਮਿਲੇਂਗੀ ਕਦੋਂ ਹੁਣ?
ਮਿਲ ਵੀ ਲਊਂਗੀ, ਏਡੀ ਕਾਹਦੀ ਕਾਹਲੀ ਆ?
ਲੈ, ਇੰਨੀ ਕਾਹਲੀ ਆ, ਮਹੀਨਾ ਹੋ ਗਿਆ ਤੈਨੂੰ ਗਈ ਨੂੰ। ਮੈਂ ਤਾਂ ਮਿਲਣਾ ਗਾ, ਮੈਂ ਤੂੰ ਦੇਖ ਲਈ ਜਦੋਂ ਮੈਨੂੰ ਦੱਸ ਦੀ ਕਦੋਂ ਮਿਲੇਂਗੀ ਆ ਕੇ ਹੁਣ।
ਚੱਲ ਕੋਈ ਨਾ, ਮੈਂ ਵੀ ਕਿਹਨੂੰ ਕਿਹਨੂੰ ਮਿਲਾਂ ਹੁਣ।
ਹਾਂ। ਇਹ ਕੀ ਬੋਲੀ ਜਾਂਦੀ ਆ ਤੂੰ? ਕਿਉਂ ਮੈਨੂੰ ਭੈਣ ਚੋ ਕਿਹਨੂੰ ਕਿਹਨੂੰ ਮਿਲੇਂਗੀ ਤੂੰ?
ਨਾ ਨਾ, ਕੁਛ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਏਦਾਂ ਦਾ ਕੁਛ ਨਹੀਂ ਆ।
ਹੱਦ ਕਰੀ ਜਾਂਦੀ ਆ।
ਠੀਕ ਆ, ਤੂੰ ਤਾਂ ਹਰ ਗੱਲ ਦਾ ਪੁੱਠਾ ਹੀ ਮਤਲਬ ਕੱਢਣਾ ਹੁੰਦਾ ਗਾ।
ਚੱਲ ਤੈਨੂੰ ਕਰਦਾ ਰੁੱਕ ਕੇ ਫੋਨ ਫਿਰ ਮੈਂ।
ਚੰਗਾ, ਠੀਕ ਆ,
ਚੱਲ ਠੀਕ ਆ, ਓਕੇ ਬਾਏ।
ਬਾਏ। ਹਾਏ, ਇਹ ਤਾਂ ਹੱਥ ਧੋ ਕੇ ਪਿੱਛੇ ਹੀ ਪੈ ਗਿਆ। ਕਹਿੰਦਾ ਜੇ ਕਿਤੇ ਹੋਰ ਵਿਆਹ ਕਰਾਇਆ ਤਾਂ ਜਲੂਸ ਕੱਢ ਦੂੰ। ਹੁਣ ਇਹਨੂੰ ਸਿਆਪਾ ਮਿਲਣਾ ਪਊਗਾ। ਸਮਝ ਹੀ ਨਹੀਂ ਆ ਰਹੀ ਕੀ ਹੈ।
ਕਿਵੇਂ ਕਬੂਤਰ ਜਿਹੇ ਦੇਖੀ ਯਾਰ ਇਹ?
ਉਹ ਕਬੂਤਰ ਕਾਹਨੂੰ ਝਾਕਦਾ ਯਾਰ, ਮੈਂ ਤਾਂ ਉੱਪਰ ਝਾਕੀ ਨਾ ਵੀ ਜਹਾਜ਼ ਹੀ ਬੜੇ ਲੰਘਦੇ ਨੇ ਉਰੋਂ ਯਾਰ।
ਨਾ ਤਾਂ ਲੰਘਣੀ ਨਹੀਂ ਬਈ।
ਕਿਉਂ ਹੋਏ, ਹੁਣ ਕੀ ਕਰੇਗਾ ਤੂੰ?
ਕਰਨਾ ਕੀ, ਵਿਆਹ ਬਾਰੇ ਗੱਲ ਜੀ ਤੋਰੀ ਹੈ ਯਾਰ ਘਰੇ।
ਐਡੀ ਛੇਤੀ ਨੀ ਭੈਣ ਤੇਰਾ ਵਿਆਹ ਕਰਾਇਆ ਕਰਦੇ, ਵਿਆਹ ਕਰਾ ਕੇ ਕੀ ਕੱਢ ਲੇਗਾ ਤੂੰ? ਅੱਗੇ ਹੋਰ ਪੜ੍ਹਦੇ ਆ, ਕਾਲਜ ਕੂਲਜ ਚ ਲੱਗਦੇ ਆ।
ਓਹੋ, ਤੈਨੂੰ ਪਤਾ ਨਹੀਂ ਹੈਗਾ ਯਾਰ, ਮੇਰੇ ਨਾਲ ਕੁੜੀ ਪੜ੍ਹਦੀ ਹੁੰਦੀ ਸੁੱਖ, ਕੁੜੀ ਸੋਹਣੀ ਹੈ।
ਕੀ? ਹਾਂ ਹਾਂ, ਤੈਨੂੰ ਹੁਣ ਪਤਾ ਲੱਗਿਆ ਸੋਹਣੀ? ਉਹ ਤਾਂ ਉਦੋਂ ਵੀ ਸੋਹਣੀ ਸੀਗੀ।
ਮੇਰੇ ਪਿੰਡ ਗਈ ਸੀ ਉਹ, ਮੈਂ ਤਾਂ ਹੈਰਾਨ ਰਹਿ ਗਿਆ ਯਾਰ, ਉਹ ਸੀ ਉਰੇ ਕੁੜੀ ਸੋਹਣੀ ਹੈ।
ਹੂੰ। ਅੱਛਾ,
ਮੈਂ ਕਿਹਾ ਯਾਰ ਚੱਲ ਘਰੇ ਕੱਲ੍ਹ ਜਾ ਕੇ ਦੇਖਿਆ ਉਹ।
ਤਾਂ ਹੀ ਤੂੰ ਫਿਰ ਪੜ੍ਹਾਈਆਂ ਦਾ ਖਿਆਲ ਛੱਡ ਗਿਆ, ਉਹਦੇ ਬਾਰੇ ਸੋਚਣ ਲੱਗ ਗਿਆ। ਅੱਛਾ, ਤਾਂ ਹੀ ਤੂੰ ਪੜ੍ਹਾਈਆਂ ਪੜੂਈਆਂ ਬਾਰੇ ਛੱਡ ਗਿਆ। ਚੱਲ ਕੋਈ ਨਾ ਭਰਾਵਾ, ਬੰਦੇ ਪੜ੍ਹ ਲਿਖ ਕੇ ਵੈਸੇ ਵੀ ਵਿਆਹ ਹੀ ਕਰਾਉਣਾ ਹੁੰਦਾ, ਹੋਰ ਕੀ ਕਰਨਾ ਹੁੰਦਾ। ਨੌਕਰੀਆਂ ਤਾਂ ਮਿਲਦੀਆਂ ਨਹੀਂ ਹੈਗੀਆਂ, ਘੱਟੋ ਘੱਟ ਜਨਾਨੀ ਤਾਂ ਜੁੜ ਜੂਗੀ ਤੈਨੂੰ।
ਬਈ ਮੈਂ ਵੀ ਸੋਚਿਆ ਮੈਂ ਟਾਈਮ ਨਾਲ ਕੀ ਆਪੇ ਕਹਿੰਦੀ ਸੀ, ਕਹਿੰਦੀ ਕਰ ਲੈ ਵਿਚੋਲੇ ਨਾਲ ਗੱਲ ਕਿਸੇ ਨਾਲ।
ਚਲੋ ਉਹ ਕਹਿੰਦੇ ਨਾ, ਜਦ ਮੀਆਂ ਬੀਬੀ ਰਾਜੀ ਤੋਂ ਕਿਆ ਕਰੇਗਾ ਕਾਜੀ। ਚੱਕ ਦੋ ਰੇਸ ਵੀਰੇ, ਵਿਆਹ 'ਚ ਸੱਦ ਲਿਓ।
ਕੋਈ ਨਾ ਬਾਈ ਜ਼ਰੂਰ, ਤੂੰ ਵੀ ਕਰ ਲੈ, ਨਾਲੇ ਕੀ ਰੱਖਿਆ ਹੁਣ ਪੜ੍ਹਾਈਆਂ ਚ, ਕਰਾ ਲੈ ਵਿਆਹ ਵੂਹ ਤੂੰ ਵੀ।
ਤੁਹਾਡੇ ਤਾਂ ਵੀਰੇ ਕੀਲੇ ਬੋਲਦੇ ਆ, ਸਾਡੇ ਭੈਣ ਦੇ ਕੀਲਿਆਂ ਦੇ ਕੱਟੇ ਬੋਲਦੇ ਆ। ਕਹਿੰਦਾ ਗੱਲਾਂ ਉੜਦੀਆਂ ਨੇ, ਸਾਡਾ ਕੀ ਹੈ।
ਉਹ ਬੱਲੇ ਬੱਲੇ ਬੱਲੇ, ਆ ਗਿਆ। ਹੋਰ ਕਿਵੇਂ ਆ? ਮੈਂ ਫੋਨ ਕਰ ਦੇਣਾ ਸੀ, ਮੈਂ ਲੈ ਆਉਂਦਾ ਤੈਨੂੰ ਜਾ ਕੇ। ਅੱਛਾ ਅੱਛਾ, ਹੋਰ ਹਰਪ੍ਰੀਤ ਕਿਵੇਂ ਆ? ਹਾਂ, ਪਾਣੀ ਲਿਆ ਦੂੰਗਾ।
ਤੇ ਹਾਂ ਤੇ ਉਹਨਾਂ ਜਵਾਕਾਂ ਤੋਂ ਔਖਾ ਹੋ ਗਿਆ। ਆ ਪੁੱਤ ਨਿਕਲ ਲਿਆਈ ਪਾਣੀ ਥੋੜਾ ਜਿਹਾ। ਹੋਰ ਹਰਪ੍ਰੀਤ ਕਿਵੇਂ ਸੀ? ਘਰੇ ਸਾਰੇ ਵਧੀਆ?
ਸਾਰੇ ਵਧੀਆ।
ਪ੍ਰਾਹੁਣਾ ਕਿਵੇਂ ਸੀ?
ਉਹ ਵੀ ਵਧੀਆ ਜੀਜਾ ਜੀ।
ਅੱਛਾ ਅੱਛਾ।
ਤੁਸੀਂ ਸੁਣਾਓ?
ਹਾਂ ਵਧੀਆ ਪੁੱਤ, ਰੋਟੀ ਦਾ ਔਖਾ ਹੋ ਰਿਹਾ ਸੀ ਥੋੜਾ ਜਿਹਾ, ਮੈਂ ਤਾਂ ਹੀ ਕਿਹਾ ਸੀ ਤੈਨੂੰ ਫੋਨ ਕਰਦਾ ਨਹੀਂ ਮਿਲੇ ਕਾਹਤੇ ਆਈ ਫਿਰ?
ਮੈਂ ਤਾਂ ਬੱਸ ਚੜਾਈ, ਜੀਜਾ ਜੀ ਚੜਾ ਗਏ ਸੀ।
ਅੱਛਾ ਅੱਛਾ ਅੱਛਾ, ਐਂ ਹੈ ਨਾ ਪੁੱਤ, ਜ਼ਮਾਨਾ ਮਾੜਾ ਹੈ, ਡਰ ਲੱਗਦਾ ਰਹਿੰਦਾ ਹੈ, ਬਾਹਰ ਦੇਖਦੇ ਕੋਈ ਪਤਾ ਹੀ ਨਹੀਂ। ਮੈਨੂੰ ਤੇਰੀ ਵਿਆਹ ਦੀ ਫਿਕਰ ਪਈ ਹੈ, ਵਿਆਹ ਕਰ ਲੈ।
ਲੈ ਡੈਡੀ ਜੀ, ਦੋਵੇਂ ਟੈਨਸ਼ਨ ਲੈਂਦੇ ਹੋ, ਐਵੇਂ ਦਾ ਕੁਛ ਨਹੀਂ ਹੁੰਦਾ।
ਮੈਂ ਕਹਿੰਦਾ ਸੀ ਕਿਤੇ ਚੰਗਾ ਰਿਸ਼ਤਾ ਦੇਖ ਕੇ ਪੁੱਤ ਤੇਰਾ ਵਿਆਹ ਕਰ। ਮਾਂ ਪਿਓ ਨੂੰ ਫਿਕਰ ਹੁੰਦੀ ਹੈ।
ਇੰਨੀ ਕਾਹਦੀ ਕਾਹਲੀ ਆ? ਇੰਨੀ ਕਾਹਦੀ ਕਾਹਲੀ ਆ?
ਕਾਹਲੀ ਤਾਂ ਫਿਰ ਪੁੱਤ ਹੁਣ ਤੂੰ ਦੇਖ ਲੈ, ਮੇਰਾ ਵੀ ਵੈਸੇ ਤਾਂ ਰੋਟੀ ਟੁੱਕ ਦਾ ਔਖਾ ਹੀ ਹੈ, ਤੈਨੂੰ ਪਤਾ ਹੈ।
ਤਾਂ ਫਿਰ ਤੁਹਾਨੂੰ ਕਾਹਦੀ ਕਾਹਲੀ ਡੈਡੀ ਜੀ, ਕੋਈ ਇਹ 4 ਦਿਨ ਪਏ ਆ।
ਚਲੋ ਪੁੱਤ, ਇਹ ਤਾਂ ਘਰੇ
ਉਹ ਤਾਂ ਮੰਨਦੀ ਹਾਂ ਤੁਹਾਡੀ ਗੱਲ। ਉਹ ਤਾਂ ਜੀਜਾ ਜੀ ਮੈਨੂੰ ਚੜਾ ਗਏ ਸੀਗੇ।
ਉਹ ਲੈ ਪੁੱਤ, ਉਹਨੂੰ ਕਾਹਨੂੰ ਤੰਗ ਕਰਨਾ ਸੀ ਤੈਂ ਪ੍ਰਾਹੁਣੇ ਨੂੰ? ਮੈਨੂੰ ਫੋਨ ਕਰਦਾ, ਮੈਂ ਜਾ ਕੇ ਲੈ ਆਉਂਦਾ, ਨਾਲੇ ਮੈਂ ਹਰਪ੍ਰੀਤ ਨੂੰ ਮਿਲਿਆ।
ਡੈਡੀ ਜੀ, ਜੀਜੇ ਨੇ ਨਾ ਆਪਣਾ ਵਾਈ ਸੀ, ਉਹਨਾਂ ਕੰਮ ਸੀ, ਕਹਿੰਦੇ ਤੁਹਾਨੂੰ ਫਿਰ ਮੈਂ ਅੰਦਰ ਬੱਸ ਚੜਾ।
ਠੀਕ, ਚਲੋ।
ਤੁਸੀਂ ਭੈਣ ਨੂੰ ਫਿਰ ਜਾ ਕੇ ਮਿਲ ਆਇਓ, ਫਿਰ ਗੇੜਾ ਮਾਰ ਆਇਓ।
ਠੀਕ।
ਨਾਲੇ ਵੈਸੇ ਵੀ ਡੈਡੀ ਜੀ, ਰੋਟੀ ਦਾ ਔਖਾ ਸੀ, ਇਹਨਾਂ ਨੂੰ ਰੋਜ਼ ਜਾਣਾ ਚਾਹੀਦਾ ਹੈ।
ਉਹ ਰੋਟੀ ਦਾ ਤਾਂ ਭਾਈ ਪੁੱਤ ਫਿਰ ਔਖਾ ਹੀ ਹੈ, ਹੁਣ ਉਸਨੂੰ ਪਤਾ ਹੀ ਹੈ।
ਹੋਰ ਕੀ, ਮੈਨੂੰ ਵੀ ਵੱਧ ਦਿਨ ਲੱਗ ਗਏ।
ਚਲੋ ਐਂ ਸੀਗਾ ਵੀ ਦੋ ਦਿਨ ਮੈਂ ਵੀ ਲਾ ਆਉਂਦਾ ਉੱਥੇ, ਆਪਾਂ ਇਕੱਠੇ ਮਿਲੇ ਆਉਂਦੇ ਹਰਪ੍ਰੀਤ ਨੂੰ।
ਅੱਛਾ।
ਹੁਣ ਫਿਰ ਪੜ੍ਹਾਈ ਬਾਰੇ ਅੱਗੇ ਪੁੱਤ ਕੀ ਸੋਚਿਆ?
ਮੈਂ ਤਾਂ ਐਵੇਂ ਸੋਚ ਰਹੀ ਸੀ ਵੀਰ ਜੀ ਇਹ ਕੋਈ ਅੱਗੇ ਜੌਬ ਕਰ ਲਵਾਂ।
ਚਲੋ ਚੰਗੀ ਗੱਲ ਆ ਭਾਈ, ਨੌਕਰੀ ਮਿਲ ਜੂ, ਵਧੀਆ ਘਰ-ਬਾਰ ਮਿਲ ਜੂਗਾ।
ਹੋਰ ਕੀ, ਮੈਂ ਆਪਣਾ ਸੈਟਲ ਹੋ ਜਾਊਂਗੀ।
ਹਾਂ ਹਾਂ, ਇਹ ਤਾਂ ਹੈ। ਚਲੋ ਇੱਕ ਧੀ ਤਾਂ ਮੇਰੀ ਸੁਖੀ ਵਗ ਗਈ, ਤੂੰ ਵੀ ਚੰਗੇ ਘਰ ਵਗ ਜੇ ਭਾਈ, ਮਾਂ ਪਿਓ ਨੂੰ ਤਾਂ ਇੰਨੀ ਬਹੁਤ ਹੁੰਦਾ ਹੈ।
ਡੈਡ ਜੀ, ਤੁਸੀਂ ਵਿਆਹ ਬਾਰੇ ਕਿਉਂ ਸੋਚਦੇ ਹੋ ਜੇ? ਪਹਿਲਾਂ ਮੈਂ ਜੌਬ ਕਰਦੀ ਹਾਂ।
ਉਹ ਐ ਸੀ ਪੁੱਤ, ਪਤਾ ਨਹੀਂ ਹੈਗਾ ਸਾਹਾਂ ਦੀਆਂ ਤੰਦਾਂ ਕਦੋਂ ਟੁੱਟ ਜਾਣ। ਆਪਦੇ ਹੱਥੀਂ ਤੈਨੂੰ ਤੋਰਦਾ, ਕੋਈ ਚੰਗਾ ਘਰ-ਬਾਰ ਮਿਲ ਜੇ, ਮੈਨੂੰ ਵੀ ਆਤਮਾ ਖੁਸ਼ੀ ਹੋ ਜੇ ਮੇਰੀ।
ਤੁਸੀਂ ਆਪਦੀ ਗੱਲ ਤਾਂ ਕਰੀ ਜਾਂਦੇ ਹੋ ਵੀ ਸਾਹ ਨਹੀਂ ਦਿੰਦਾ, ਕੀ ਪਤਾ ਮੈਨੂੰ ਹੀ ਨਾ ਅਗਲਾ ਸਾਹ ਆਵੇ ਫਿਰ।
ਨਾ ਨਾ ਕਾਬਲੀ, ਐ ਨਾ ਕਹਿ। ਹੁਣ ਮੈਂ ਉਹ ਧੀ ਕਨੂੰ ਤੇ ਮੇਰੇ ਕਨੂੰ ਕਿੰਨਾ ਸੁਖੀ ਆ, ਤੈਨੂੰ ਵੀ ਕੋਈ ਚੰਗਾ ਘਰ ਮਿਲ ਜੇ।
ਕੋਈ ਨੀ, ਜੋ ਮੇਰੀ ਕਿਸਮਤ 'ਚ ਹੈ ਨਾ, ਉਹ ਆਪਣੇ ਆਪ ਮਿਲ ਜਾਣਾ।
ਚਲੋ ਮੈਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਹ ਧੀ ਨੂੰ ਵੀ ਕਿਸੇ ਚੰਗੇ ਘਰ ਦਾ ਰਿਸ਼ਤਾ ਆਵੇ, ਨੌਕਰੀ ਮਿਲ ਜੇ।
ਅੱਛਾ ਡੈਡੀ ਜੀ, ਮੈਨੂੰ ਇਹ ਦੱਸੋ, ਰੋਟੀ ਬਣਾਵਾਂ?
ਹਾਂ ਪੁੱਤ, ਰੋਟੀ ਬਣਾ।
ਠੀਕ ਹੈ, ਚਲੋ ਤੁਸੀਂ ਰਹੋ।
ਹਾਂ, ਆਹ ਕੱਪੜੇ ਜੇ ਚਲੋ ਪਏ ਰਹਿਣ, ਰੋਟੀ ਬਣਾ।
ਕੋਈ ਚੁੱਕਦੀ ਬਾਅਦ ਚ।
ਆਹਾ, ਸਾਰਾ ਸਾਰਾ ਮੈਂ ਕੰਮ ਕਰਕੇ।
ਕਿਵੇਂ ਕਬੂਤਰ ਜਿਹੇ ਦੇਖੀ ਯਾਰ ਇਹ?
ਉਹ ਕਬੂਤਰ ਕਾਹਨੂੰ ਝਾਕਦਾ ਯਾਰ, ਮੈਂ ਤਾਂ ਉੱਪਰ ਝਾਕੀ ਨਾ ਵੀ ਜਹਾਜ਼ ਹੀ ਬੜੇ ਲੰਘਦੇ ਨੇ ਉਰੋਂ ਯਾਰ।
ਨਾ ਤਾਂ ਲੰਗਣੀ ਨਹੀਂ ਬਈ।
ਕਿਉਂ ਓਏ, ਹੁਣ ਕੀ ਕਰੇਗਾ ਤੂੰ?
ਕਰਨਾ ਕੀ, ਵਿਆਹ ਬਾਰੇ ਗੱਲ ਜੀ ਤੋਰੀ ਹੈ ਯਾਰ ਘਰੇ।
ਐਡੀ ਛੇਤੀ ਨੀ ਭੈਣ ਤੇਰਾ ਵਿਆਹ ਕਰਾਇਆ ਕਰਦੇ, ਵਿਆਹ ਕਰਾ ਕੇ ਕੀ ਕੱਢ ਲੇਗਾ ਤੂੰ? ਅੱਗੇ ਹੋਰ ਪੜ੍ਹਦੇ ਆ, ਕਾਲਜ ਕੂਲਜ ਚ ਲੱਗਦੇ ਆ।
ਓਹੋ, ਤੈਨੂੰ ਪਤਾ ਨਹੀਂ ਹੈਗਾ ਯਾਰ, ਮੇਰੇ ਨਾਲ ਕੁੜੀ ਪੜ੍ਹਦੀ ਹੁੰਦੀ ਸੁੱਖ।
ਕੀ? ਹਾਂ ਹਾਂ,
ਕੁੜੀ ਸੋਹਣੀ।
ਤੈਨੂੰ ਹੁਣ ਪਤਾ ਲੱਗਿਆ ਸੋਹਣੀ? ਉਹ ਤਾਂ ਉਦੋਂ ਵੀ ਸੋਹਣੀ ਸੀਗੀ।
ਮੇਰੇ ਪਿੰਡ ਗਈ ਸੀ ਉਹ।
ਹੂੰ।
ਮੈਂ ਹੈਰਾਨ ਰਹਿ ਗਿਆ ਯਾਰ, ਮੈਂ ਸੀ ਦੇ ਕੁੜੀ ਸੋਹਣੀ ਹੈ।
ਅੱਛਾ,
ਮੈਂ ਯਾਰ ਚੱਲ ਘਰੇ ਕੱਲ ਜਾ ਕੇ ਦੇਖਿਆ ਉਹ।
ਤਾਂ ਹੀ ਤੂੰ ਫਿਰ ਪੜ੍ਹਾਈਆਂ ਦਾ ਖਿਆਲ ਛੱਡ ਗਿਆ, ਉਹਦੇ ਬਾਰੇ ਸੋਚਣ ਲੱਗ ਗਿਆ। ਅੱਛਾ, ਤਾਂ ਹੀ ਤੂੰ ਪੜ੍ਹਾਈਆਂ ਪੜੂਈਆਂ ਬਾਰੇ ਛੱਡ ਗਿਆ। ਚੱਲ ਕੋਈ ਨਾ ਭਰਾਵਾ, ਬੰਦੇ ਪੜ੍ਹ ਲਿਖ ਕੇ ਵੈਸੇ ਵੀ ਵਿਆਹ ਹੀ ਕਰਾਉਣਾ ਹੁੰਦਾ, ਹੋਰ ਕੀ ਕਰਨਾ ਹੁੰਦਾ? ਨੌਕਰੀਆਂ ਤਾਂ ਮਿਲਦੀਆਂ ਨਹੀਂ ਹੈਗੀਆਂ, ਘੱਟੋ ਘੱਟ ਜਨਾਨੀ ਤਾਂ ਜੁੜ ਜੂਗੀ ਤੈਨੂੰ।
ਬਈ ਮੈਂ ਵੀ ਸੋਚਿਆ ਮੈਂ ਟਾਈਮ ਨਾਲ ਕੀ ਆਪੇ ਕਹਿੰਦੀ ਸੀ, ਕਹਿੰਦੀ ਕਰ ਲੈ ਵਿਚੋਲੇ ਨਾਲ ਗੱਲ ਕਿਸੇ ਨਾਲ।
ਚਲੋ ਉਹ ਕਹਿੰਦੇ ਨਾ, ਜਦ ਮੀਆਂ ਬੀਬੀ ਰਾਜੀ ਤੋਂ ਕਿਆ ਕਰੇਗਾ ਕਾਜੀ। ਚੱਕ ਦੋ ਰੇਸ ਵੀਰੇ, ਵਿਆਹ 'ਚ ਸੱਦ ਲਿਓ।
ਕੋਈ ਨਾ ਬਾਈ ਜ਼ਰੂਰ, ਤੂੰ ਵੀ ਕਰ ਲੈ, ਨਾਲੇ ਕੀ ਰੱਖਿਆ ਹੁਣ ਪੜ੍ਹਾਈਆਂ ਚ, ਕਰਾ ਲੈ ਵਿਆਹ ਵੂਹ ਤੂੰ ਵੀ।
ਤੁਹਾਡੇ ਤਾਂ ਵੀਰੇ ਕੀਲੇ ਬੋਲਦੇ ਆ, ਸਾਡੇ ਭੈਣ ਦੇ ਕੀਲਿਆਂ ਦੇ ਕੱਟੇ ਬੋਲਦੇ ਆ। ਕਹਿੰਦਾ ਗੱਲਾਂ ਉੜਦੀਆਂ ਨੇ, ਸਾਡਾ ਕੀ ਹੈ।
ਹੂੰ, ਤੂੰ ਤਾਂ ਉਵੇਂ ਗੁੱਸਾ ਕਰ ਗਿਆ ਮੇਰੀ ਗੱਲ ਦਾ। ਮੈਂ ਤੈਨੂੰ ਕਦੋਂ ਮਿਲਣ ਤੋਂ ਮਨਾ ਕੀਤਾ ਸੀਗਾ? ਸਬਰ ਰੱਖਿਆ ਕਰ ਥੋੜਾ ਸਬਰ। ਵੀਡੀਓ ਕਾਲ ਦੀ ਕਿਹੜੀ ਗੱਲ ਆ, ਜਦੋਂ ਮੈਂ ਤੈਨੂੰ ਕਿਹਾ ਕਿ ਉੱਦਾਂ ਹੀ ਮਿਲਣ ਆ ਜੂਗੀ। ਉਹ ਤਾਂ ਮੈਂ ਤੈਨੂੰ ਉੱਦਾਂ ਹੀ ਛੇੜਦੀ ਸੀ, ਤੂੰ ਤਾਂ ਭੱਖ ਗਿਆ। ਚੱਲ ਕੋਈ ਨਾ, ਚੱਲ ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦੀ ਹਾਂ।
ਆਪ ਉੱਤੇ ਕਿਹਦੇ ਨਾਲ ਗੱਲ ਕਰ ਰਹੀ ਸੀ?
ਕੁਛ ਨਹੀਂ ਡੈਡੀ ਜੀ, ਉਹ ਮੈਂ ਭੈਣ ਨਾਲ ਗੱਲ ਕਰੀ ਜਾਂਦੀ ਸੀ।
ਅੱਛਾ ਅੱਛਾ, ਹਰਪ੍ਰੀਤ ਦਾ ਤਾਂ ਮੈਨੂੰ ਫੋਨ ਆ ਰਿਹਾ ਸੀ ਨਾਲੇ।
ਨਹੀਂ, ਮੇਰਾ ਕਹਿਣ ਦਾ ਮਤਲਬ ਕਿ ਮੇਰੀ ਸਹੇਲੀ।
ਅੱਛਾ ਅੱਛਾ ਅੱਛਾ, ਫਿਰ ਤੂੰ ਐਂ ਕਹਿਣਾ ਵੀ ਸਹੇਲੀ ਨਾਲ ਗੱਲ ਕਰ ਰਹੀ।
ਹਾਂਜੀ, ਉਹ ਸਹੇਲੀਆਂ ਵੀ ਤਾਂ ਭੈਣਾਂ ਹੀ ਹੁੰਦੀਆਂ ਨਾ ਡੈਡੀ ਜੀ।
ਠੀਕ ਹੈ, ਠੀਕ।
ਤੁਸੀਂ ਕਿਸੇ ਕੰਮ ਆਏ ਸੀ?
ਉਹ ਤਾਂ ਮੈਨੂੰ ਫੋਨ ਆ ਰਿਹਾ ਸੀ ਹਰਪ੍ਰੀਤ ਦਾ।
ਇੱਥੇ ਬੈਠ ਕੇ ਗੱਲ ਕਰੋ ਡੈਡੀ ਜੀ। ਕੀ ਕਹਿੰਦੀ ਭੈਣ?
ਉਹ ਤੇਰੇ ਰਿਸ਼ਤੇ ਦੀ ਗੱਲ ਕਰਦੀ ਸੀ ਗੁਆਂਢੀਆਂ ਦੇ ਮੁੰਡੇ ਨਾਲ।
ਅੱਛਾ,
ਉਹ ਦੇਖ ਲਓ ਭਾਈ ਹੁਣ ਤੁਸੀਂ ਕਿਵੇਂ ਕਰਨਾ ਹੈ।
ਗਗਨੇ ਨਾਲ?
ਹਾਂ ਹਾਂ ਹਾਂ।
ਮੈਂ ਤਾਂ ਐਵੇਂ ਕਹਿੰਦੀ ਸੀ, ਮੈਂ ਤਾਂ ਐਵੇਂ ਕਹਿੰਦੀ ਸੀ ਡੈਡੀ ਜੀ ਵੀ ਹਜੇ ਗਗਨਾ ਕੰਮ ਕਾਰ ਤਾਂ ਕੋਈ ਕਰਦਾ ਨਹੀਂ, ਫਿਰ ਐਵੇਂ ਕਿਵੇਂ ਵਿਆਹ ਕਰਾ ਲਾਂ ਮੈਂ ਉਹਦੇ ਨਾਲ?
ਓਏ ਉਹ ਤਾਂ ਧੀਏ ਮੁੰਡਾ ਪੜ੍ਹਦਾ ਵਧੀਆ ਹੈ, ਜਿਵੇਂ ਜਿਵੇਂ ਉਹਦੀ ਪੜ੍ਹਾਈ ਪੂਰੀ ਹੋ ਗਈ ਨੌਕਰੀ ਵੀ ਮਿਲ ਜੂਗੀ।
ਜਦੋਂ ਨੌਕਰੀ ਮਿਲ ਗਈ ਨਾ ਉਦੋਂ ਸੋਚ ਲੂੰਗੀ। ਮੈਂ ਤਾਂ ਹਜੇ ਆਪ ਸੋਚ ਰਹੀ ਹਾਂ ਮੈਂ ਜੌਬ ਕਰ ਲਾਂ ਕੋਈ।
ਭਾਈ ਧੀਏ ਤੇਰੀ ਮਰਜ਼ੀ ਹੈ, ਹੁਣ ਆਪਣੀ ਜ਼ਿੰਦਗੀ ਦਾ ਤੂੰ ਆਪ ਫੈਸਲਾ ਕਰਨਾ।
ਸਾਡਾ ਤਾਂ ਫਰਜ਼ ਹੈ, ਜਿੱਥੇ ਭਾਈ ਤੁਹਾਡਾ ਠੀਕ ਬਹਿੰਦਾ ਹੈ, ਅਸੀਂ ਤਾਂ ਰਾਜੀ।
ਕੋਈ ਮੈਂ ਤਾਂ ਹਜੇ ਵਿਆਹ ਬਾਰੇ ਸੋਚਣਾ ਹੀ ਨਹੀਂ ਹੈਗਾ। ਮੈਂ ਪਹਿਲਾਂ ਕੋਈ ਜੌਬ ਕਰੂੰਗੀ, ਫਿਰ ਦੇਖੂੰਗੀ ਵਿਆਹ ਵਿਊਹ ਦਾ।
ਚਲੋ ਉਹ ਤਾਂ ਚੰਗੀ ਗੱਲ ਆ ਭਾਈ, ਜ਼ਿੰਦਗੀ ਸੌਖੀ ਲੰਘ ਜੂ।
ਹਾਂਜੀ। ਹਾਂਜੀ ਡੈਡੀ ਜੀ, ਅੱਜ ਕੱਲ੍ਹ ਤਾਂ ਵੈਸੇ ਵੀ ਨਾ ਇੱਕ ਦੀ ਕਮਾਈ ਨਾਲ ਗੁਜ਼ਾਰਾ ਕਿੱਥੇ ਹੁੰਦਾ, ਖਰਚੇ ਤਾਂ ਇੰਨੇ ਵੱਧ ਗਏ।
ਚਲੋ ਫਿਰ ਐਂ ਕਰੋ ਭਾਈ, ਰੋਟੀ ਪਾ ਦਿਓ ਤੁਸੀਂ।
ਠੀਕ ਹੈ ਡੈਡੀ ਜੀ।
ਆ ਗਿਆ ਮਾੜਾ ਜਿਹਾ।